ਭਗਤ ਨਾਮਦੇਵ ਜੀ ਨੇ ਜਦੋਂ ਗਊ ਜਿਉਂਦੀ ਕੀਤੀ ਤਾਂ ਸਲੇਮ ਸ਼ਾਹ ਬਾਦਸ਼ਾਹ ਨੇ ਨਾਮਦੇਵ ਜੀ ਨੂੰ ਹੀਰੇ ਜੜਤ ਸੇਜਾ ਅਰਪਣ ਕੀਤੀ, ਜਿਨ੍ਹਾਂ ਦੀ ਐਸੀ ਦ੍ਰਿਸ਼ਟੀ ਸੀ, ਤੈਸਾ ਸਵਰਨ ਤੈਸੀ ਉਸ ਮਾਟੀ। ਭਗਤ ਜੀ ਨੇ ਉਹ ਸੇਜਾ ਨਦੀ ਵਿੱਚ ਸੁੱਟ ਦਿੱਤੀ। ਨੌਕਰਾਂ ਨੇ ਬਾਦਸ਼ਾਹ ਨੂੰ ਜਾ ਕੇ ਦੱਸਿਆ। ਬਾਦਸ਼ਾਹ ਨੇ ਸੋਚਿਆ ਕਿ ਬੰਦਗੀ ਕਰਕੇ ਖੁਦਾ ਦੇ ਦਰ ਤੇ ਪਹੁੰਚਣ ਵਾਲੇ ਤਾਂ ਹੋ ਗਏ ਹਨ, ਪਰ ਇਹਨਾਂ ਨੂੰ ਹੀਰੇ ਜਵਾਹਰਾਤਾਂ ਦੀ ਕੀਮਤ ਦਾ ਕੋਈ ਪਤਾ ਨਹੀਂ। ਜੇ ਪਤਾ ਹੁੰਦਾ ਤਾਂ ਐਸੀ ਹੀਰੇ ਜੜਤ ਸੇਜਾ ਨਦੀ ਵਿੱਚ ਨਾ ਸੁੱਟਦੇ। ਆਪਣੇ ਨੌਕਰਾਂ ਨੂੰ ਕਹਿ ਕੇ ਭਗਤ ਜੀ ਕੋਲ ਭੇਜਿਆ ਕਿ ਭਗਤ ਜੀ, ਉਹ ਸੇਜਾ ਤਾਂ ਸ਼ਹਿਜ਼ਾਦੇ ਦੀ ਸੀ, ਭੁੱਲ ਕੇ ਬਾਦਸ਼ਾਹ ਤੋਂ ਦਿੱਤੀ ਗਈ ਹੈ, ਉਹ ਵਾਪਸ ਕਰ ਦਿਓ। ਸ਼ਹਿਜ਼ਾਦਾ ਖਹਿੜਾ ਕਰ ਰਿਹਾ ਹੈ, ਆਪ ਜੀ ਨੂੰ ਹੋਰ ਲਿਆ ਦਿੰਦੇ ਹਾਂ। ਤਾਂ ਭਗਤ ਜੀ ਨੇ ਕਿਹਾ, ਜਿਸ ਨੇ ਦਿੱਤੀ ਹੈ ਉਹ ਆਪ ਹੀ ਆ ਕੇ ਲੈ ਜਾਵੇ। ਸਲੇਮ ਸ਼ਾਹ ਬਾਦਸ਼ਾਹ ਆਪਣੀਆਂ ਫੌਜਾਂ ਸਮੇਤ ਆਇਆ। ਅੱਗੋਂ ਭਗਤ ਜੀ ਨੇ ਕਿਹਾ, ਆਪਣੀ ਸੇਜਾ ਨਦੀ ਵਿੱਚੋਂ ਕੱਢ ਲਓ। ਜਦੋਂ ਰਾਜੇ ਨੇ ਨਦੀ ਵਿੱਚ ਨਿਗਾਹ ਮਾਰੀ ਤਾਂ ਉਹੋ ਜਿਹੀਆਂ ਹੀਰੇ ਜੜਤ ਅਨੇਕਾਂ ਸੇਜਾਂ ਵੇਖ ਕੇ ਹੈਰਾਨ ਹੋ ਗਿਆ। ਫਿਰ ਨਦੀ ਵਿੱਚ ਆਪਣੇ ਬੰਦੇ ਵਾੜ ਕੇ ਬਹੁਤ ਸਾਰੀਆਂ ਸੇਜਾਂ ਕੱਢ ਲਈਆਂ। ਤਾਂ ਨਾਮਦੇਵ ਜੀ ਨੇ ਕਿਹਾ, ਹੁਣ ਤਾਂ ਬਸ ਕਰੋ, ਕਿਉਂਕਿ ਤੁਹਾਡੀਆਂ ਹੀ ਇਸਲਾਮ ਦੀਆਂ ਕਿਤਾਬਾਂ ਵਿੱਚ ਲਿਖਿਆ ਹੋਇਆ ਹੈ, ਦਹ ਦੁਨੀਆ ਸੱਤਰ ਆਖਰ। ਭਾਵ ਜੋ ਦਾਨ ਕਰਦਾ ਹੈ, ਜੇ ਇੱਥੇ ਲਵੇ ਤਾਂ ਦਸ ਗੁਣਾ ਮਿਲਦਾ ਹੈ, ਜੇਕਰ ਪਰਲੋਕ ਵਿੱਚ ਲਵੇ ਤਾਂ ਸੱਤਰ ਗੁਣਾ ਮਿਲਦਾ ਹੈ। ਤੁਸੀਂ ਤਾਂ ਇੱਥੇ ਹੀ ਸੱਤਰਾਂ ਤੋਂ ਵੱਧ ਪ੍ਰਾਪਤ ਕਰ ਲਿਆ ਹੈ। ਸਾਡੀ ਤਾਂ ਐਸੀ ਹਾਲਤ ਹੈ ਕਿ ਅਸੀਂ ਨਾਮ ਤੋਂ ਬਿਨਾਂ ਹੋਰ ਹੀ ਵਸਤੂਆਂ ਮੰਗਦੇ ਰਹਿੰਦੇ ਹਾਂ, ਜਿਸ ਕਰਕੇ ਸੁਖੀ ਨਹੀਂ ਹੁੰਦੇ, ਦੁੱਖ ਭੋਗਦੇ ਹਾਂ। ਇਸ ਲਈ ਸਤਿਗੁਰਾਂ ਪਾਸੋਂ ਸੁਖਦਾਇਕ ਨਾਮ ਦੀ ਦਾਤ ਮੰਗੀਏ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ।